ਸੱਸ ਤੇ ਵਸ਼ੀਕਰਨ, ਸੱਸ ਤੇ ਵਸ਼ੀਕਰਨ, ਸੱਸ ਤੇ ਵਸ਼ੀਕਰਨ, ਸੱਸ ਤੇ ਵਸ਼ੀਕਰਨ, ਸੱਸ ਤੇ ਵਸ਼ੀਕਰਨ। ਪੰਜ ਵਾਰ ਹੋ ਗਿਆ, ਹੁਣ ਨਾਮ ਲੈ ਕੇ। ਰਮਨ, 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 ਰਮਨ। ਹਾਏ, ਮੈਨੂੰ ਤਾਂ ਸਾਹ ਚੜ ਗਿਆ। ਰਮਨ, ਰਮਨ, ਰਮਨ। ਇੱਥੇ ਰੱਖ ਦੇਣੀ ਆ।
ਤੂੰ ਗੂੰਗਾ ਬਣਿਆ ਵਾ, ਹੁੰਦਾ ਕਿਉਂ ਨਹੀਂਗਾ?
ਓਏ ਦੱਸ ਕੀ ਕਰਨ ਡਈ ਹਾਂ?
ਮੈਂ ਨਾ ਕੁਛ ਨਹੀਂ, ਮੈਂ ਨਾ ਉਹ ਏਦਾਂ ਹੀ ਬਸ ਨਾ ਏਦਾਂ ਹੀ ਕਰਨ ਦੀ ਸੀ।
ਕੋਈ ਗੱਲ ਨਹੀਂ, ਤੈਨੂੰ ਬਸ ਬਸ ਤੇ ਮੈਂ ਕਰਾਉਂਗੀ। ਇਹਨੂੰ ਸਮਝਾ ਲਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂਗਾ। ਜਾਦੂਗਰਨੀ ਲੈ ਆਇਆ ਚੁੱਕ ਕੇ।
ਤੂੰ ਇੱਧਰ ਆ। ਪਤਾ ਨੀ ਦੀਦੀ ਨੂੰ ਕਿਹੜਾ ਕੰਮ ਪੈ ਗਿਆ ਵਾ, ਮੰਮੀ ਨੇ ਮੈਨੂੰ ਘਰ ਵੀ ਨਹੀਂ ਬਹਿਣ ਦਿੱਤਾ, ਏਦਾਂ ਹੀ ਭੇਜਤਾ ਵਾ। ਅੰਤਰੇ ਹੋਣੇ ਆ, ਜਾ ਕੇ ਵੇਖਾਂ ਤਾਂ ਸਹੀ। ਤੇ ਛਿੱਟਾਂ ਵੀ ਆ ਗਈਆਂ। ਦੀਦੀ ਜੀ।
ਆ ਜਾ ਪੁੱਤ, ਕਰਨ ਆ ਜਾ।
ਆ ਗਿਆ ਮਾਸੀ ਜੀ, ਆ ਗਿਆ ਜੀ। ਭਾਈ ਸਤਿ ਸ਼੍ਰੀ ਅਕਾਲ।
ਲੈ ਮੇਰਾ ਪੁੱਤ ਆਇਆ ਵਾ। ਸਤਿ ਸ੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ ਜੀ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਠਾਕ, ਵਧੀਆ। ਹੋਰ ਮੰਮੀ ਦਾ ਕੀ ਹਾਲ ਆ?
ਮੰਮੀ ਦਾ ਬੜਾ ਵਧੀਆ ਹਾਲ ਜੀ।
ਨਾਲ ਲੈ ਆਉਣਾ ਸੀ ਮੰਮੀ ਨੂੰ।
ਉਹ ਨਾ ਤੁਹਾਨੂੰ ਪਤਾ ਫਿਰ ਘਰ ਦਾ ਨਹੀਂ ਸਰਦਾ।
ਆ ਹੈ ਤੇ ਏਦਾਂ ਹੀ ਆ ਚੱਲ।
ਹਾਂਜੀ।
ਹੋਰ ਤੂੰ ਸੁਣਾ, ਕੀ ਕਰਦਾ ਹੁਣ ਅੱਜ ਕੱਲ?
ਅੱਜ ਕੱਲ ਮਾਸੀ ਜੀ ਮੈਂ ਨਾ ਪੀਟੀ ਦੀ ਤਿਆਰੀ ਕਰਨ ਡਿਆ ਜੀ।
ਅੱਛਾ, ਠੀਕ ਆ।
ਹਾਂਜੀ।
ਤੇ ਤੇਰਾ ਵੀ ਇਰਾਦਾ ਮੈਂ ਬਾਹਰ ਬੂਰ ਹੀ ਜਾਵਾਂ?
ਤੁਹਾਨੂੰ ਪਤਾ ਵਾ ਇੱਥੇ ਤਾਂ ਕੋਈ ਓਪਰਚੁਨਿਟੀ ਹੈ ਨਹੀਂ ਆ, ਫਿਰ ਬਾਹਰ ਜਾਣਾ ਪੈਣਾ ਜੀ।
ਲੈ ਕਰਨ
ਚੱਲ ਪੁੱਤ, ਵਧੀਆ।
ਜੀ ਸਤਿ ਸ਼੍ਰੀ ਅਕਾਲ।
ਆ ਗਿਆ ਵਾ, ਸਤਿ ਸ਼੍ਰੀ ਅਕਾਲ ਬਾਊ।
ਹਾਂਜੀ ਹਾਂਜੀ, ਆ ਗਿਆ ਜੀ।
ਲੈ ਪਾਣੀ। ਮੈਂ ਅੱਗੇ ਮੰਮੀ ਨੂੰ ਕਹਿੰਦੀ, ਮੈਂ ਕਰਨ ਲੱਗਾ ਹੁਣ ਤੇ ਮਾਸੀ ਦੇ ਫੋਨ ਕਰਨ ਤੇ ਜਾਣਾ ਵਾ।
ਉਹ ਮੈਂ ਤੇ ਏਦਾਂ ਖੇਡ ਕੇ ਆਇਆ ਸੀ।
ਅੱਛਾ।
ਤੇ ਮੇਰੇ ਖਿਆਲ ਨਾਲ ਦੀਦੀ ਨੇ ਫੋਨ ਕੀਤਾ ਨਾ ਮੰਮੀ ਨੂੰ, ਤੇ ਮੰਮੀ ਨੇ ਤਾਂ ਮੈਨੂੰ ਬਹਿਣ ਵੀ ਨਹੀਂ ਦਿੱਤਾ, ਕਹਿੰਦੇ ਵੀ ਏਦਾਂ ਜਾ ਤੂੰ ਕੰਮ ਲਾਉਣਾ ਉਹਨੂੰ ਕੋਈ।
ਚੱਲ ਕੋਈ ਗੱਲ ਨੀ ਪੁੱਤ। ਹੋਰ ਸੁਣਾ, ਪਾਣੀ ਪੂਣੀ ਤੁਹਾਡੇ ਆਇਆ ਕਿ ਕਿੱਦਾਂ ਵਾ, ਠੀਕ ਵਾ ਮਾਹੌਲ?
ਨਹੀਂ ਨਹੀਂ ਮਾਸੀ ਜੀ, ਬਚਾਈ ਜੀ।
ਚੱਲ ਪੁੱਤ, ਬਚਾ ਹੀ ਚਾਹੀਦਾ ਵਾ,
ਹਾਂਜੀ।
ਚੱਲ ਤੁਸੀਂ ਬਹੁਤ, ਮੈਂ ਆ ਗਈ।
ਨਹੀਂ ਤੇ ਨਾ ਬੜਾ ਹੀ ਮਾੜਾ ਸਮਾਂ। ਉਹਨੂੰ ਕਹਿ ਵੀ ਚਾਹ ਬਣਾ ਵਧੀਆ ਜੀ ਮੁੰਡੇ ਵਾਸਤੇ।
ਕਹਿੰਦੀ ਕੋਈ ਨੀ ਮੰਮੀ।
ਉਹ ਏਦਾਂ ਹੀ ਆ ਮਾਸੀ ਜੀ, ਹੁਣ ਫਿਰ ਬੱਦਲ ਹੋਣ ਡਿਆ ਸੀ, ਆਮ ਛਿੱਟਾਂ ਆਈਆਂ ਜਦੋਂ ਮੈਂ ਹੁਣ ਆਉਣ ਡਿਆ ਸੀ।
ਪੁੱਤ, ਹੁਣ ਤੇ ਮੀਂਹ ਨਾ ਹੀ ਪਵੇ ਨਾ ਤੇ ਚੰਗੀ ਗੱਲ ਆ। ਜੇ ਹੁਣ ਮੀਂਹ ਆ ਗਿਆ ਨਾ, ਫਿਰ ਬੁਰਾ ਹੀ ਹਾਲ ਹੋਣਾ ਵਾ।
ਉਹੀ ਤਾਂ ਗੱਲ ਆ ਮਾਸੀ ਜੀ, ਚਲੋ ਸਾਡਾ ਤੇ ਚਲੋ ਏਰੀਆ ਫਿਰ ਵੀ ਉੱਚਾ ਵਾ, ਜਿਹੜੇ ਥੱਲੇ ਦੱਸਣ ਦੇ ਪਏ ਉਹ ਪਾਣੀ ਬੜਾ ਚੜ ਗਿਆ ਵਾ, ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਤੇ ਪਾਣੀ ਚੜ ਗਿਆ।
ਪੁੱਤ, ਜਦੋਂ ਮੀਂਹ ਨਾ ਹਟਿਆ ਤੇ ਇੱਧਰ ਨੂੰ ਵੀ ਆਉਣਾ ਹੀ ਆ ਪਾਣੀ, ਕਿੰਨਾ ਕੁ ਬਚਾਅ ਹੋਣਾ ਵਾ।
ਹਾਂਜੀ ਹਾਂਜੀ।
ਤੇ ਬਾਕੀ ਰੱਬ ਹੀ ਰਾਖਾ ਵਾ।
ਹਾਂਜੀ, ਇਹ ਤਾਂ ਗੱਲ ਹੈ ਜੇ। ਸਾਡੇ ਪਿੰਡੋਂ ਵੀ ਗਈਆਂ ਸੀ ਟਰਾਲੀਆਂ ਸੇਵਾ ਲੈ ਕੇ, ਤੇ ਪਾਪਾ ਉਧਰ ਚਲ ਗਏ ਸੀ, ਤਾਂ ਹੀ ਮੰਮੀ ਨੇ ਮੈਨੂੰ ਭੇਜਤਾ ਵੀ ਚੱਲ ਤੂੰ ਹੋਇਆ।
ਹਾਂ। ਅੱਛਾ ਅੱਛਾ। ਠੀਕ ਠੀਕ ਆ। ਚੱਲ ਕੋਈ ਗੱਲ ਨੀ।
ਹਾਂਜੀ।
ਉਹ ਨਵਦੀਪ ਵੀ ਤਿਆਰ ਹੀ ਆ ਬਸ, ਕਹਿਣ ਡਈ ਮਾਸੀ ਜੀ, ਕਹਿਣ ਡਈ ਛੇਤੀ ਆ ਜੀ।
ਅੱਛਾ ਅੱਛਾ। ਕੰਮ ਹੀ ਕੋਈ ਉਹਨਾਂ ਨੂੰ?
ਯੈਸ ਕਾ।
ਉਹ ਤੇਰੀ ਮੰਮੀ ਨੇ ਫੋਨ ਕੀਤਾ ਸੀ, ਸ਼ਹਿਰੋਂ ਕੁਝ ਲੈਣਾ ਹੋਣਾ ਵਾ, ਤੇ ਆਖਣ ਦੇ ਵੀ ਕੁੜੀਆਂ ਚਿੜੀਆਂ ਨੂੰ ਹੁਣ ਜ਼ਿਆਦਾ ਪਤਾ ਵਾ, ਮੈਨੂੰ ਨਹੀਂ ਕਈ ਚੀਜ਼ਾਂ ਦਾ ਪਤਾ ਲੱਗਦਾ।
ਅੱਛਾ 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 ਅੱਛਾ। ਉਹ ਮੈਨੂੰ ਪਤਾ ਨਹੀਂ ਸੀ, ਮੈਨੂੰ ਲੱਗਾ ਦੀਦੀ ਨੇ ਫੋਨ ਕੀਤਾ, ਮੈਨੂੰ ਵੀ ਕੰਮ ਹੋਣਾ ਵਾ।
ਅੱਛਾ ਅੱਛਾ, ਲੈ ਮੇਰਾ ਪੁੱਤ ਚਾਹ ਪੀ।
ਕੋਈ ਗੱਲ ਨਹੀਂ, ਪੀ ਲੈਂਦੇ ਜੀ। ਮਾਸੀ ਵੀ ਮਾਰਨੀ ਸੀ ਦੀਦੀ ਨੂੰ ਆਵਾਜ਼, ਫਿਰ ਜਾਂਦੇ ਆਪਾਂ।
ਤਿਆਰ ਹੀ ਆ, ਬਸ ਚਾਹ ਪੀਣ ਡਈ ਹੋਈ ਆ। ਨਵਦੀਪ ਆ ਜਾ ਹੁਣ, ਕਰਨ ਕਾਹਲਾ ਪਿਆ ਵਾ।
ਟਾਈਮ ਹੀ ਵਾਹਵਾ ਹੋ ਗਿਆ ਜੀ।
ਹਾਂਜੀ।
ਚਲਿਏ ਦੀਦੀ ਫਿਰ, ਮੈਂ ਜਾਣਾ ਵੀ ਮੁੜ ਕੇ ਕਿਤੇ, ਤੁਹਾਨੂੰ ਘਰ ਛੱਡ ਕੇ।
ਆਹੋ ਚੱਲ ਚੱਲ, ਮੈਂ ਤੇ ਤਿਆਰ ਹੀ ਆ, ਚੱਲ ਫਿਰ।
ਚਲੋ ਠੀਕ, ਚੰਗਾ ਮਾਸੀ ਜੀ ਫਿਰ।
ਚੰਗਾ ਪੁੱਤ।
ਹਾਂਜੀ। ਆਇਓ ਦੀਦੀ।
ਮੀਂਹ ਵੀ ਆ ਗਿਆ।
ਮੀਂਹ ਆ ਗਿਆ ਜੀ। ਆਇਓ ਦੀਦੀ।
ਉਹ ਕਹਿਣਾ ਗੇਟ ਖੋਲ।
ਮੇਰੀ ਗੱਲ ਸੁਣੋ ਦੀਦੀ ਜੀ, ਹੁਣ ਨਾ ਤੁਸੀਂ ਚਾਹ ਚੂਹ ਨਾ ਬਣਾਇਓ, ਮੈਂ ਚੱਲਾਂ ਪਿੰਡ ਆਪਣੇ, ਮੈਨੂੰ ਕੰਮ ਕੋਈ।
ਕਿੰਨਾ ਟਾਈਮ ਆ, ਰੁਕ ਜਾ ਘੜੀ, ਰਾਤ ਰਹਿ ਜਾ, ਸਵੇਰੇ ਚੱਲ ਜੀ ਹੁਣ।
ਉਹ ਨਹੀਂ ਨਹੀਂ ਦੀਦੀ, ਤੁਹਾਨੂੰ ਪਤਾ ਮੀਂਹ ਵੀ ਆ ਗਿਆ ਵਾ, ਨਾਲੇ ਮੈਂ ਕਿਤੇ ਕੰਮ ਜਾਣਾ ਸੀ।
ਤੇ ਰੋਟੀ ਖਾ ਜਾ ਚੱਲ, ਹੋਰ ਨੀ ਕੁਛ ਤੇ ਆ ਜਾ।
ਉਹ ਨਹੀਂ ਨਹੀਂ, ਉਹ ਮੈਂ ਨਾ ਕੰਮ ਜਾਣਾ, ਜੇ ਨਾ ਨਾ ਜਾਣਾ ਹੁੰਦਾ ਕੋਈ ਗੱਲ ਨਹੀਂ, ਕਿਹੜਾ ਬਗਾਨਾ ਘਰ ਆ, ਖਾ ਹੀ ਲੈਣੀ ਸੀ ਰੋਟੀ ਵੀ।
ਮੰਮੀ ਨੇ ਮੈਨੂੰ ਬੋਲਣਾ ਨਾ।
ਉਹ ਨਹੀਂ ਨਹੀਂ, ਕੁਝ ਨਹੀਂ ਕਹਿੰਦੇ ਮਾਸੀ ਜੀ, ਉਹਨਾਂ ਨੂੰ ਦੱਸ ਦੂੰਗਾ ਆਪੇ ਬਾਅਦ ਚੋਂ ਫੋਨ ਕਰਕੇ। ਹੁਣ ਮੈਂ ਜਾਵਾਂ, ਤੁਹਾਨੂੰ ਪਤਾ ਮੀਂਹ ਆਉਂਦਾ ਵਾ ਤੇ ਤੇਜ਼ ਨਾ ਹੋ ਜੇ।
ਚੱਲ ਠੀਕ ਆ ਫਿਰ, ਧਿਆਨ ਨਾਲ ਜਾਈ।
ਹਾਂਜੀ ਹਾਂਜੀ।
ਲੈ ਨਵਦੀਪ ਆਈ ਗਈ ਲੱਗਦਾ।
ਬੈਠੇ ਹੋ?
ਹਾਂ ਬੈਠੀ ਆ। ਲੈ ਲਿਆ ਸਮਾਨ ਫਿਰ?
ਆ ਲੈ ਲਿਆ ਮਾਸੀ ਨੇ।
ਕੀ ਖਰੀਦ ਲਿਆ ਅੱਜ ਮਾਸੀ ਨੇ?
ਮਾਸੀ ਨੇ ਕੀ ਲੈਣਾ ਸੀ, ਮਾਸੀ ਨੇ ਕੱਪੜੇ ਬਣਾਉਣੇ ਸੀ।
ਅੱਛਾ।
ਕਹਿੰਦੀ ਸੀ ਕਿ ਕਿਤੇ ਖੜਨੇ ਕੋਈ ਪ੍ਰੋਗਰਾਮ ਪ੍ਰੋਗਰਾਮ ਹੋਣਾ ਉਹਨਾਂ ਦੇ ਵੀ, ਤੇ ਉਹਨਾਂ ਆਪਣੇ ਕੱਪੜੇ ਲਏ ਆ ਤੇ ਜੁੱਤੀ ਜੱਤੀ ਲਈ ਆਪਣੀ।
ਅੱਛਾ ਠੀਕ ਆ ਠੀਕ ਆ। ਅੱਛਾ।
ਮੈਂ ਤਾਂ ਕਹਿਣੀ, ਮੈਂ ਕਿਹਾ ਕੱਪੜੇ ਲੈਣੇ ਤੇ ਲੈ ਲੈ ਆਂਦੀ, ਮੈਨੂੰ ਨੀ ਸਮਝ ਆਉਂਦੀ ਅੱਜ ਕੱਲ ਦੇ। ਫਿਰ ਤੇ ਉਹਨਾਂ ਨੇ ਕਹਾ ਰਿਸ਼ਤੇਦਾਰ ਦੇ ਮੇਰੇ ਖਿਆਲ ਕੋਈ ਕੁੜੀ ਕੜੀ ਦਾ ਕੋਈ ਹੈ ਉਹਨਾਂ ਦੇ ਪ੍ਰੋਗਰਾਮ ਹੀ ਕਿਤੇ, ਤੇ ਉਹਨਾਂ ਸਾਰੇ ਟੱਬਰ ਦੇ ਲੈਣੇ ਸੀ ਉਹਨਾਂ ਦੇ।
ਠੀਕ ਠੀਕ ਆ। ਚੱਲ ਪੁੱਤ, ਉਮਰ ਦੇ ਹਿਸਾਬ ਨਾਲ ਨਹੀਂ ਵੀ ਪਤਾ ਲੱਗਦਾ, ਤਾਂ ਕਰਕੇ ਉਹਨੇ ਤੈਨੂੰ ਸੱਦ ਲਿਆ। ਤੇ ਤੂੰ ਲਿਆਈ ਆਪਣੇ ਵਾਸਤੇ ਕੁਛ ਕਿ ਨਹੀਂ?
ਨਹੀਂ ਨਹੀਂ, ਮੈਨੂੰ ਕੁਛ ਨੀ ਚੰਗਾ ਲੱਗਾ, ਫਿਰ ਮੈਂ ਲੈ ਆਈ ਨੀ।
ਤੇਰੀਆਂ ਵੀ ਉਹੀ ਗੱਲਾਂ ਰਹੀਆਂ। ਤੇਰਾ ਇਰਾਦਾ ਹੋਣਾ ਮਾਂ ਨੂੰ ਨਾਲ ਖੜੂੰਗੀ ਤੇ ਫੇਰ ਲੈ ਕੇ ਆਉਂਗੀ।
ਤੁਹਾਨੂੰ ਪਤਾ ਤਾਂ ਹੈ ਮੈਨੂੰ, ਤੁਸੀਂ ਜਾਓ ਤੇ ਮੈਨੂੰ ਫੇਰ ਹੀ ਕੋਈ ਚੀਜ਼ ਲੈਣ ਦਾ ਮਜ਼ਾ ਆਉਂਦਾ ਹੁੰਦਾ।
ਆਹੋ ਮਜ਼ਾ ਤੇ ਆਉਂਦਾ, ਅੱਗੇ ਹਾਂ ਤੂੰ ਕੱਲੀ, ਹੁਣ ਉਹ ਸਗਾਤ ਵੀ ਆਈ ਆ, ਤੈਨੂੰ ਲੈ ਕੇ ਦਊਂ ਤੇ ਉਹਨੂੰ ਵੀ ਲੈ ਕੇ ਦੇਣੇ ਪੈਣੇ। ਹੁਣ ਚੁੱਪ ਚਪੀਤੀ ਲੈ ਆਉਂਦੀ ਨਾ ਤੇ ਕਹਿਣਾ ਸੀ ਮਾਸੀ ਨੇ ਲੈ ਤਾ ਮੈਨੂੰ।
ਮੈਨੂੰ ਕੋਈ ਲੱਗਾ ਹੀ ਮੰਮੀ ਨਾ ਜਿਹੜਾ ਉੱਥੇ ਹੀ ਸਮਾਨ ਮੇਰੇ ਕੋਲ ਹੈਗਾ ਸੀ, ਮੈਂ ਕਿਹਾ ਚੱਲ ਚੀਜ਼ ਉਹ ਵੇਨੀ ਜਿਹੜਾ ਨਹੀਂ ਹੈਗਾ, ਪਰ ਉੱਥੇ ਮੈਨੂੰ ਕੋਈ ਸਵਾਦ ਜਿਹਾ ਨਹੀਂ ਆਇਆ ਚੀਜ਼ ਦਾ।
ਚੱਲ ਕੋਈ ਨੀ, ਚੱਲ ਜਾਂਗੇ ਕਿਸੇ ਦਿਨ ਤੇ ਲੈ ਆਵਾਂਗੇ। ਇਹਨੇ ਜਾਣਾ ਆਉਣਾ ਹੀ ਆ ਕਿਤੇ, ਇਹਦੇ ਮਗਰੋਂ ਜਾਵਾਂਗੇ।
ਆਹੋ, ਏਦਾਂ ਕਰ ਲਾਂਗੇ। ਮੈਂ ਤੇ ਕਰਨ ਨੂੰ ਕਹਿਣ ਡਈ, ਉਹ ਕਰਨ ਵੀ ਉਸੇ ਟਾਈਮ ਬਾਹਰੋਂ ਬਾਹਰ ਹੀ ਚਲ ਗਿਆ। ਮੈਂ ਕਿਹਾ ਮੰਮੀ ਨੇ ਮੈਨੂੰ ਗੁੱਸੇ ਹੋਣਾ ਵਾ।
ਤੇ ਮਾਸੀ ਨੂੰ ਤਾਂ ਇੱਧਰ ਨੂੰ ਲੈ ਆਉਂਦੀ।
ਮਾਸੀ ਵੀ ਕਹਿਣ ਡਈ ਕਿ ਮੈਂ ਤਿਆਰੀ ਕਰਨੀ ਜਾ ਕੇ ਤੇ ਟਾਈਮ ਹੈ ਨਹੀਂ ਆ, ਤੇ ਸਵੇਰੇ ਪ੍ਰੋਗਰਾਮ ਉਹਨਾਂ ਦਾ।
ਅੱਛਾ ਅੱਛਾ।
ਤੇ ਕਰਨ ਵੀ ਫਟਾਫਟ ਚਲ ਗਿਆ ਇਸੇ ਕਰਕੇ ਕਿ ਕੰਮ ਆ ਦੀਦੀ ਮੈਨੂੰ ਤੇ ਹੁਣ ਜਾਣ ਦਾ, ਨਾਲੇ ਬਾਰਿਸ਼ ਆ ਗਈ ਸੀ ਬਾਹਰ।
ਠੀਕ ਠੀਕ ਆ, ਭੇਜ ਕੇ ਦਿੰਦੇ। ਮੀਂਹ ਜ਼ਿਆਦਾ ਤਾਂ ਨਹੀਂ, ਭੇਜ ਤਾਂ ਨਹੀਂ ਗਏ ਕਿਤੇ?
ਨਹੀਂ, ਹਲੇ ਤੇ ਥੋੜਾ ਹੀ, ਤਾਂ ਫਿਰ ਤਾਂ ਹੀ ਕਹਿਣ ਡੇ ਕਿ ਜ਼ਿਆਦਾ ਹੋ ਜਾਣਾ ਵਾ ਤੇ ਮੈਨੂੰ ਜਾਣ ਦੋ। ਮੈਂ ਚੱਲ ਫਿਰ ਜਾ, ਮੁੜ ਕੇ ਬਿਮਾਰ ਹੋ ਜਾਣਾ ਐਵੇਂ ਬਹੁਤਾ ਭਿੱਜ ਕੇ ਮੀਂਹ ਚ ਵੀ।
ਚੱਲ ਚੰਗਾ ਵਾ, ਟਾਈਮ ਨਾਲ ਪਹੁੰਚ ਜੂਗਾ। ਹਨੇਰਾ ਹੋ ਗਿਆ ਫਿਰ ਮੇਰਾ ਵੀ ਧਿਆਨ ਰਹਿਣਾ ਸੀ।
ਆਹੋ, ਮੈਂ ਕਿਹਾ ਮੈਂ
ਤੇ ਕਹਿਣਾ ਸੀ ਪਹੁੰਚ ਕੇ ਫੋਨ ਕਰਦੀ।
ਆਹੋ ਕਿਹਾ ਮੈਂ ਮੈਂ ਕਹਿਤਾ ਮੈਂ ਨਾਲ ਧਿਆਨ ਨਾ ਜਾਵੀਂ ਹੁਣ ਬਹੁਤੀ ਕਾਹਲੀ ਜਿਹੀ ਨਾ ਕਰੀ ਐਵੇਂ ਮੀਂਹ ਕਣੀ ਚ ਪਤਾ ਨਹੀਂ ਹੁੰਦਾ ਕਿੱਥੇ ਤਿਲਕਣਾ।
ਆਹੋ, ਤੇ ਮੇਰੀ ਗੱਲ ਸੁਣ, ਮਾਸੀ ਨੇ ਸਸਤੇ ਹੀ ਲਏ ਕੱਪੜੇ ਕਿ ਵਾਹਵਾ ਮਹਿੰਗੇ ਲਏ ਫਿਰ?
ਵਿੱਚੋਂ ਕੁਛ ਕੁ ਤੇ ਹੈ ਵਧੀਆ ਵਾ ਬਈ।
ਅੱਛਾ।
ਤੇ ਦੋ ਚਾਰ ਸੂਟ ਫਿਰ ਉਹਨਾਂ ਨਾਰਮਲ ਲਏ ਮੇਰੇ ਖਿਆਲ ਜਿਹੜੇ ਇੱਧਰ ਉੱਧਰ ਲਾਉਣੇ ਸੀ, ਤੇ ਜਿਹੜੇ ਮੇਨ ਲਾਉਣੇ ਉਹ ਉਹਨੇ ਵਧੀਆ ਚ ਲੈ ਲਏ।
ਅੱਛਾ, ਠੀਕ ਠੀਕ ਵਾ। ਚੱਲ ਕੋਈ ਗੱਲ ਨੀ, ਜਿਹੜੇ ਕਿਸੇ ਭੈਣ ਭਰਾ ਨੂੰ ਦੇਣੇ ਆ ਨਾ, ਉਹਨੂੰ ਵੀ ਸਵਾਉਣ ਵਾਲੇ ਹੀ ਦੇਣੇ ਚਾਹੀਦੇ ਆ। ਜੇ ਆਪਣੀ ਪੇਟੀ ਚੋਂ ਕੱਢ ਕੇ ਤੇ ਅਗਲੇ ਦੀਆਂ ਪੇਟੀਆਂ ਹੀ ਭਰਨੀਆਂ ਤੇ ਕੀ ਫਾਇਦਾ ਕੱਪੜੇ ਦੇਣ ਦਾ? ਇਹਦੇ ਨਾਲ ਤਾਂ ਨਾ ਹੀ ਦਵੇ ਬੰਦਾ ਤਾਂ ਉਹ ਚੰਗਾ।
ਆਹੋ, ਮੇਰੇ ਖਿਆਲ ਕਰਨ ਦੀ ਭੂਆ ਭਾ ਵਾਲੀ ਆ ਕੋਈ ਪ੍ਰੋਗਰਾਮ ਇਹਨਾਂ ਦਾ, ਤਾਂ ਹੀ ਫਿਰ ਮੇਨ।
ਨਹੀਂ, ਕਹਿਣ ਡਈ ਸੀ ਦੋਹਤੀ ਦਾ ਵਿਆਹ ਵਾ।
ਅੱਛਾ, ਤਾਂ ਹੀ ਫਿਰ ਮੇਨ ਹੀ ਨਾ ਕੋਈ, ਤਾਂ ਹੀ ਫਿਰ ਵਧੀਆ ਚ ਲਏ ਨਾ ਕੱਪੜੇ।
ਆਹੋ, ਤੇ ਉੱਥੇ ਫਿਰ ਹੁਣ ਨਾਨਕੇ ਆ ਤੇ ਬਣਾ ਕੇ ਖੜਨੇ ਸੀ।
ਆਹੋ, ਤਾਂ ਹੀ ਫਿਰ।
ਤੇ ਉਹ ਤੂੰ ਛੱਲਾ ਨੀ ਕੋਈ ਬਣਾਇਆ ਤੇਰੇ ਹੁੰਦਿਆਂ?
ਤੂੰ ਮਛੱਲਾ ਨਹੀਂ ਬਣਾਇਆ, ਕਹਿਣ ਡਈ ਕਿ ਸਵੇਰੇ ਕੱਪੜੇ ਲੀੜੇ ਮੈਂ ਦੇ ਆਉਣੇ ਆ ਜਾ ਕੇ ਤੇ ਵਿਆਹ ਹਲੇ ਰੋਕ ਕੇ ਤੇ ਫਿਰ ਜਿੱਦਣ ਖੜਨਾ ਹੋਣਗਾ ਉਹ ਤੋਂ ਇੱਕ ਦੋ ਦਿਨ ਪਹਿਲਾਂ ਬਣਾ ਲਾਂਗੀ। ਮੈਂ ਮੈਂ ਤੇ ਕਾਲਜ ਜਾਣੀ, ਕਹਿੰਦੀ ਕੋਈ ਨੀ ਤੈਨੂੰ ਕਾਲਜ ਤੋਂ ਉੱਥੋਂ ਹੀ ਲੈ ਲਾਂਗੇ ਤੇ ਬਣਾ ਲਾਂਗੇ ਫਿਰ।
ਅੱਛਾ ਅੱਛਾ, ਠੀਕ ਆ।
ਮੈਂ ਚਲੋ ਫਿਰ।
ਚੱਲ ਅੱਜ ਕੱਲ ਤੇ ਬਣੀਆਂ ਬਣਾਈਆਂ ਚੀਜ਼ਾਂ ਮਿਲ ਜਾਂਦੀਆਂ।
ਉਹੀ ਉਹ ਕਹਿੰਦੇ ਉਸੇ ਟਾਈਮ ਤੇ ਲੈ ਲੈਣੀ, ਉਹ ਕਿਹੜਾ ਅਸੀਂ ਡਿਜ਼ਾਈਨ ਦੇਣਾ ਬੰਨੇ, ਜਿਹੜਾ ਬਣਿਆ ਉਹੋ ਜਿਹਾ ਲੈ ਲਾਂਗੇ ਕੋਈ ਵਧੀਆ।
ਆਹੋ। ਚੱਲ ਕੋਈ ਨੀ, ਮੈਂ ਵੀ ਫੋਨ ਕਰਕੇ ਤੇਰੀ ਮਾਸੀ ਨੂੰ ਪੁੱਛਦੀ ਆਂ।
ਆ ਕੋਈ ਨੀ ਕਰ ਲਿਓ, ਕਹਿਣ ਡੇ ਸੀ ਕਿ ਫੋਨ ਨੀ ਕਰਦੀ ਮੰਮੀ, ਮੈਂ ਏਦਾਂ ਹੀ ਤੁਹਾਨੂੰ ਪਤਾ ਘਰ 'ਚ ਕੰਮ ਧੰਦੇ 'ਚ ਫਿਰ ਟਾਈਮ ਘੱਟ ਹੀ ਲੱਗਦਾ ਆ।
ਨਹੀਂ, ਅੱਗੇ ਮੈਂ ਚੱਲ ਜਾਂਦੀ ਹੁੰਦੀ ਹਾਂ, ਹੁਣ ਤੇ ਜਿਉਂ ਮੁੰਡਾ ਵਿਆਹਿਆ ਨਿਕਲਿਆ ਨਹੀਂ ਗਿਆ। ਮੇਰਾ ਇਰਾਦਾ ਕਿਸੇ ਦਿਨ ਤੇਰੇ ਡੈਡੀ ਨੂੰ ਕਵਾਂ ਚੱਲ ਹਾਂ ਜਾ ਕੇ ਹੋ ਕੇ ਆਈਏ।
ਹੋਇਓ ਕੋਈ ਨੀ।
ਆਹੋ, ਹੁਣ ਇਹ ਥੋੜਾ ਇਹਦਾ ਕਰਕੇ ਭੈਣ ਭਰਾ ਹੀ ਛੱਡ ਦੇਣੇ ਆ, ਕਿਤੇ ਜਾਣ ਆਉਣ ਨੂੰ ਜੀ ਕਰਦਾ ਵਾ।
ਆ ਨਹੀਂ, ਹੋਇਓ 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 ਹੋਇਓ, ਕੋਈ ਨੀ, ਤੁਸੀਂ ਜਾਣਾ ਚਾਹੀਦਾ ਕਿ।
ਚੱਲ ਆ, ਚਾਹ ਪੀਣੀ ਘੁੱਟ ਬਣਾਦਾ?
ਨਹੀਂ, ਮੈਂ ਚਾਹ ਨੀ ਪੀਣੀ, ਮੈਂ ਨਾ ਹੁਣ ਲੰਮੇ ਲੱਗੀ ਪੈਣ ਘੜੀ ਕੋ, ਠੰਡ ਜਿਹੀ ਲੱਗੀ ਆ।
ਆਹੋ, ਮਾਸੀ ਨੇ ਸਮੋਸੇ ਖਵਾਲਤੇ ਉਹਨੇ, ਚਾਹ ਹੁਣ ਕਿੱਥੋਂ ਪੀਣੀ ਤੂੰ?
ਆ ਫਿਰ ਤੁਹਾਨੂੰ ਪਤਾ ਹੀ ਮਾਸੀ ਨੇ ਏਦਾਂ ਕਰ ਲੈਣਾ ਵਾ।
ਹਾਂ, ਚੱਲ ਕਰ ਲੈ ਰੈਸਟ ਘੜੀ ਫਿਰ ਤੂੰ।
ਚਲੋ ਠੀਕ ਆ।
ਸਾਰੇ ਸੋ ਗਏ ਆ, ਹੁਣ ਕਰਦੀ ਆ ਟੋਟਕਾ। ਜਿੱਦਾਂ ਜਿੱਦਾਂ ਪੰਡ- ਪੰਡਤ ਨੇ ਕਿਹਾ ਸੀ, ਉਹਨੇ ਕਿਹਾ ਸੀ ਧੂਫ ਲਾਉਣੀ ਆ, ਬਾਅਦ ਚੋਂ ਨਿੰਬੂ ਤੇ ਹਲਦੀ ਲਾਣੀ।
ਸੱਸ ਤੇ ਵਾਸ਼ੀਕਰਨ, ਸੱਸ ਤੇ ਵਾਸ਼ੀਕਰਨ, ਸੱਸ ਤੇ ਵਾਸ਼ੀਕਰਨ, ਸੱਸ ਤੇ ਵਾਸ਼ੀਕਰਨ, ਸੱਸ ਤੇ ਵਾਸ਼ੀਕਰਨ। ਪੰਜ ਹੀ ਗਿਆਰਾਂ ਵਾਰ ਨਾਮ ਲੈ ਕੇ ਕਰਨਾ। ਰਮਨ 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 ਰਮਨ। ਹਾਏ, ਮੈਨੂੰ ਤਾਂ ਸਾਹ ਚੜ ਗਿਆ। ਰਮਨ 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 ਰਮਨ। ਹਾਂ, ਚ ਰੱਖ ਲੈਂਦੀ ਹਾਂ ਮੈਂ ਨਾ ਅੱਜ ਤੇ ਮੰਮੀ ਤੈਨੂੰ ਨਾ ਵੱਸ ਚ ਕਰਕੇ ਹੀ ਰਹਿਣਾ। ਬੜਾ ਦੁਖੀ ਕੀਤਾ ਮੰਮੀ ਨੇ। ਹੁਣ ਨਾ ਦੇਖਦੀ ਆ, ਚੋਰੀ ਚੋਰੀ ਮੰਮੀ ਦੇ ਕਮਰੇ ਚ ਜਾਂਦੀ ਆ। ਮੰਮੀ ਸੁੱਤੀ ਆ ਤੇ ਸਾਰੇ ਹੀ ਸੁੱਤੇ ਆ। ਹੌਲੀ ਜਿਹੀ ਕਰਕੇ ਆਨੀ ਆ ਤੇ ਸਵੇਰ ਤੱਕ ਮੰਮੀ ਮੇਰੇ ਕਬਜ਼ੇ 'ਚ। ਸਵੇਰੇ ਮੰਮੀ ਨੂੰ ਕਹੂੰਗੀ, ਮੈਨੂੰ ਨਾ ਪੂੜੀਆਂ ਚਨੇ ਬਣਾ ਕੇ ਦੋ, ਮੇਰਾ ਮਨ ਕਰਨ ਦਿਆ। ਚੱਲ ਚਲਦੀ ਆ ਚੋਰੀ ਚੋਰੀ। ਮੰਮੀ ਸੁੱਤੀ ਆ, ਹੁਣ ਕਰਦੀ ਆ। ਰਮਨ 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 ਰਮਨ। ਹਾਂ, ਪੰਜ ਵਾਰ ਹੋ ਗਿਆ। ਇੱਥੇ ਰੱਖ ਦੇਣੀ ਆ।
ਨੀ ਇਹ ਕੀ ਕਰਨ ਡਈ ਹਾਂ? ਹਾਏ ਹਾਏ, ਮੇਰਾ ਤਾਂ ਸਾਹ ਹੀ ਘੁੱਟਿਆ ਗਿਆ। ਆ ਕੀ ਆ? ਕਿੱਥੋਂ ਲਿਆਈ ਆ ਇਹ? ਵੇ ਲਖਬੀਰ, ਨੀ ਨਾ ਵੇ, ਇੱਧਰ ਆ ਜਰੀਕਾ। ਤੇਰਾ ਬਹਿ ਜੇ ਬੇੜਾ ਤੇਰਾ ਕਿਤੇ ਇਹੋ ਦੇਈਦਾ। ਵੇਖ ਕਿੱਡੀ ਭੋਲੀ ਬਣੀ ਆ। ਖਲੋ ਜਾ ਜਰੀਕ, ਤੈਨੂੰ ਤਾਂ ਘਰੋਂ ਮੈਂ ਕੱਢਦੀ ਆ। ਇੱਧਰ ਆ ਜਰੀਕ।
ਕੀ ਹੋਇਆ?
ਆ ਇਹਦਾ ਬੇੜਾ ਬਹਿਣ ਡਿਆ, ਕੀ ਕਰਨ ਡਈ ਆ? ਆ ਵੇਖ ਅਗਰਬੱਤੀਆਂ ਲਾਈਆਂ ਆ, ਕਿਤੇ ਤੇਰੀਆਂ ਮਿਰਚਾਂ ਲਿਆਈ ਆ, ਮੌਲੀ ਪਤਾ ਨਹੀਂ ਕਿੱਥੋਂ ਲਿਆਈ ਆ। ਤੂੰ ਨਾਲ ਹੀ ਗਿਆ ਹੋਵੇਂਗਾ ਇਹਦੇ।
ਇਹ ਤੂੰ ਕਰਨ ਡਈ ਆ?
ਹੋਰ ਇਹਦੀ ਮਾਂ ਹੀ ਕਰਨਾ।
ਮੰਮੀ, ਕੀ ਹੋ ਗਿਆ ਵਾ?
ਆ ਵੇਖ ਲਓ ਆਪੇ ਆਪਣੀ ਅੱਖਾਂ ਦੇ ਨਾਲ।
ਆਹ ਕੀ ਚੀਜ਼ ਆ? ਆਹ ਮੰਮੀ, ਆਹ ਸਾਰਾ ਕੁਝ ਥੱਲੇ ਗੱਲ ਸੁੱਟਿਆ ਵਾ।
ਨਹੀਂ ਮੈਂ ਸੁੱਟਿਆ ਵਾ, ਆਹ ਸਗਾਤ ਨੇ ਸੁੱਟਿਆ ਵਾ ਕਿ ਤੁਹਾਡੀ ਮਾਂ ਘਰੋਂ ਚਲ ਜੇ ਤੇ ਸਭ ਕੁਝ ਮੈਂ ਹੀ ਸਾਂਭ ਲਾਂ।
ਹਾਂ, ਇਹ ਇਹ ਗੱਲ ਤਾਂ ਵੀ ਇੱਥੇ ਸੁੱਟਿਆ।
ਉਹ ਮੰਮੀ, ਮੈਂ ਨਾ ਕੁਛ ਨਹੀਂ, ਏਦਾਂ ਹੀ ਮੈਂ ਕਰਨੀ ਸੀ।
ਕੀ ਕਰਨ ਡਈ ਤੂੰ? ਆਪਣੇ ਕਮਰੇ 'ਚ ਜੋ ਮਰਜ਼ੀ ਕਰਦੀ, ਇੱਧਰ ਕੀ ਕਰਨ ਆਈ ਸੀ? ਮੈਂ ਤੂੰ ਜੋ ਗੂੰਗਾ ਬਣਿਆ ਵਾ, ਕੁੰਡਾ ਕਿਉਂ ਨਹੀਂ ਆ?
ਮੈਨੂੰ ਲੱਗਾ
ਇਹ ਦੱਸ ਕੀ ਕਰਨ ਡਈ ਆ?
ਮੈਂ ਨਾ ਕੁਛ ਨਹੀਂ, ਮੈਂ ਨਾ ਉਹ ਏਦਾਂ ਹੀ ਬਸ ਨਾ ਏਦਾਂ ਹੀ ਕਰਨੀ ਸੀ।
ਕੋਈ ਗੱਲ ਨਹੀਂ, ਤੈਨੂੰ ਬਸ ਬਸ ਤੇ ਮੈਂ ਕਰਾਉਂਗੀ। ਇਹਨੂੰ ਸਮਝਾ ਲਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂਗਾ। ਜਾਦੂਗਰਨੀ ਲੈ ਆਇਆ ਚੁੱਕ ਕੇ।
ਤੂੰ ਇੱਧਰ ਆ ਮੇਰੇ ਨਾਲ ਜਰਾ।